ਉਹਨਾਂ ਨੇ ਬਾਰਾਂ ਸਾਲ ਗੁਰੂ ਗੁਰੂ ਜਪਿਆ, ਸਵਾਸ ਸਵਾਸ ਗਾਗਰ ਢੋਈ, ਪਾਣੀ ਦਾ ਲਿਆਉਂਦੇ ਸੀ ਇਸ਼ਨਾਨ ਵਾਲਾ, ਫਿਰ ਲੰਗਰ ਵਾਲਾ ਪਾਣੀ ਢੋਂਦੇ ਸੀ, ਫਿਰ ਬਾਲਣ ਵੀ ਲੈ ਕੇ ਆਉਂਦੇ ਸਨ।
ਬਲੌਗ veerpal kaur ਵਿੱਚ ਤੁਹਾਡਾ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ, ਤੁਸੀਂ ਕਿਵੇਂ, ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰੋ, ਕਮੈਂਟ ਕਰਕੇ ਦੱਸਿਆ ਕਰੋ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ।
ਗੁਰੂ ਅਮਰਦਾਸ ਜੀ ਗੁਰੂ ਅੰਗਦ ਸਾਹਿਬ ਵੀ ਸੇਵਾ ਕਰਦੇ ਸਨ।
ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ,
ਉਹਨਾਂ ਨੇ ਬਾਰਾਂ ਸਾਲ ਬੁਢਾਪੇ ਵਿੱਚ ਸੇਵਾ ਕੀਤੀ ਤੇ ਉਹ ਵੇਖ ਲਓ, ਬਾਰਾਂ ਸਾਲ ਦੀ ਸੇਵਾ 'ਚ ਉਹ ਦਾਤਾਂ ਪ੍ਰਾਪਤ ਕਰ ਗਏ ਜਿਹੜੇ ਸ੍ਰੀ ਚੰਦ ਮਹਾਰਾਜ ਡੇਢ ਸੌ ਸਾਲ 'ਚ ਨਹੀਂ ਪ੍ਰਾਪਤ ਕਰ ਸਕੇ।
ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੁਸੀਂ ਮੈਨੂੰ veerpal kaur vlogs 'ਚ ਵੀ ਬਹੁਤ ਵਧੀਆ ਸਪੋਰਟ ਕਰਦੇ ਆ। ਤੇ ਅੱਜ ਆਪਣੇ ਕੋਲੇ ਕੋਟੀ ਜਿਹੜੀ ਮੈਂ ਕਲਰ ਵਾਲੀ ਦਿਖਾਈ ਸੀ, ਬਣ ਕੇ ਰੈਡੀ ਹੋ ਗਈ। ਉਹ ਕੱਲ੍ਹ ਸ਼ਾਮ ਨੂੰ ਹੀ ਬਣ ਕੇ ਹਜੇ ਤਾਂ ਰੈਡੀ ਹੋਈ ਸੀਗੀ।
ਇੱਕ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬਹੁਤ ਥੋੜਾ ਸਮਾਂ ਹੁਕਮ ਮੰਨਿਆ, ਸੇਵਾ ਕੀਤੀ, ਆਗਿਆ ਮੰਨੀ, ਉਹ ਗੁਰੂ ਅਰਜਨ ਦੇਵ ਜੀ ਹੋਏ।
ਸ਼ਾਮ ਨੂੰ ਵੈਸੇ ਰਾਤ ਤੱਕ ਹੀ ਪੂਰੀ ਹੋਈ। ਫਿਰ ਮੈਂ ਜੀ ਮਤਲਬ ਬਾਹਾਂ ਵਗੈਰਾ ਲਾਈਆਂ ਸਿਉਂ ਕੇ।
ਇੱਕ ਪੁੱਤਰ ਨੇ ਬਹੁਤ ਹੀ ਸੇਵਾ ਕੀਤੀ, ਪਰ ਉਹਨੇ ਬਹੁਤ
ਤੇ ਇੱਕ ਤਾਂ ਜੀ ਮੀਂਹ ਬਹੁਤ ਪਰੇਸ਼ਾਨ ਕਰੀ ਜਾਂਦਾ ਹੈਗਾ, ਬਹੁਤ ਜ਼ਿਆਦਾ ਮੀਂਹ ਆ ਡੇਲੀ, ਬਸ ਪੈਂਦਾ ਹੀ ਰਹਿੰਦਾ ਮੀਂਹ, ਪਤਾ ਨਹੀਂ ਕੀ ਗੱਲ ਆ, ਇੰਨਾ ਕਿੱਥੋਂ ਰੱਬ ਕੋਲੇ ਪਾਣੀ ਆ ਗਿਆ।
ਉਹ ਮੱਲ ਮਾਰਦਾ ਸੀ ਕਿ ਮੈਂ ਗੁਰਗੱਦੀ ਦਾ ਮਾਲਕ ਹਾਂ।
ਲਓ ਜੀ, ਮੀਂਹ ਤਾਂ ਦੁਬਾਰਾ ਫੇਰ ਆ ਗਿਆ। ਮੇਰੇ ਕੱਪੜੇ ਪਏ ਆ ਬਾਹਰ, ਤੇ ਮੈਂ ਕਈ ਵਾਰ ਕਦੇ ਅੰਦਰ ਤੇ ਕਦੇ ਬਾਹਰ, ਮੇਰੇ ਤਾਂ ਧੱਕਿਆ ਪਿਆ ਕੱਪੜੇ ਤੇ, ਕਦੇ ਅੰਦਰ ਤੇ ਕਦੇ ਬਾਹਰ ਲਾਉਂਦੀ ਕਰਦੀ ਦਾ।
ਉਹਦੀ ਸੇਵਾ ਸ਼ੁੱਧ ਨਹੀਂ, ਈਰਖਾ ਭਾਵ ਵਾਲੀ ਨਹੀਂ ਸੀ, ਉਹਦੀ ਸੇਵਾ ਚੌਧਰ ਵਾਲੀ ਸੀ। ਉਹਨੇ ਗੁਰੂ ਅਰਜਨ ਦੇਵ ਜੀ ਨਾਲ ਵੀ ਚਿੱਠੀਆਂ ਲਗੋਈਆਂ ਸੀ, ਉਹ ਵੀ ਈਰਖਾ ਕਰ ਉਹਨੇ ਸੇਵਾ ਜਿਹੜੀ ਕੀਤੀ ਈਰਖਾ ਮਾਰ ਕੇ ਨਹੀਂ ਕੀਤੀ।
ਹੁਣ ਫੇਰ ਮੋਟੀ ਕਣੀ ਦਾ ਮੀਂਹ ਆ ਗਿਆ। ਚਲੋ ਹੁਣ ਨਹੀਂ ਲਾਉਂਦੇ ਗੇ, ਮੈਂ ਕੀ ਕਰਾਂ, ਹੁਣ ਕੋਈ ਕੰਮ ਹੋਰ ਵੀ ਕਰਨਾ ਕਿ ਸਾਰਾ ਦਿਨ ਇਸੇ ਕੰਮ 'ਚ ਹੀ ਰਹੀਏ। ਚਲੋ ਦੇਖੋ, ਕੋਈ ਨਹੀਂ, ਵੈਸੇ ਉਹ ਤਾਂ ਉੱਚਾ ਜਿਹਾ ਲੱਗਦਾ, ਵੈਸੇ ਬਾਹਲਾ ਤਾਂ ਨਹੀਂ ਲੱਗਦਾ,
ਗੁਰੂ ਦੀ ਬਹੁਤ ਸੇਵਾ ਕੀਤੀ ਗੁਰੂ ਰਾਮਦਾਸ ਜੀ।
ਹਵਾ ਵਗਦੀ ਉਹ ਤਾਂ ਹਟ ਹੀ ਜਾਵੇ।
ਵੱਡਾ ਪੁੱਤਰ ਸੀ, ਸਾਰਾ ਸਮਾਨ ਸੰਭਾਲਦਾ ਸੀ, ਸਾਰੀ ਜਾਇਦਾਦ ਕੰਮ ਸਾਰੇ ਜ਼ਿੰਮੇਵਾਰੀ
ਤੇ ਬਹੁਤ ਮੀਂਹ ਆ ਜੀ ਕਈ ਥਾਂ ਤਾਂ। ਚਲੋ ਵੈਸੇ ਤਾਂ ਝੋਨੇ ਦੀ ਤਾਂ ਚਲੋ ਲੋੜ ਆ ਹੈ ਨਾ ਝੋਨੇ ਵਾਲਿਆਂ ਨੂੰ ਤਾਂ, ਵੈਸੇ ਇੰਨੀ ਵੀ ਲੋੜ ਹੈ ਨਹੀਂ ਵੀ ਜਿਹੜਾ ਇੰਨਾ ਜ਼ਿਆਦਾ ਹੜ੍ਹ ਆ ਜਾਵੇ।
ਗੁਰੂ ਰਾਮਦਾਸ ਫੌਜਾਂ ਵਿੱਚ ਵੀ
ਤੇ ਕਈ ਥਾਂ ਤਾਂ ਵਿਚਾਰੇ ਬਹੁਤ ਔਖੇ ਆ, ਬਹੁਤ ਹੜ੍ਹ ਆਏ ਪਏ ਆ। ਤੇ ਆਪਣੇ ਨੂੰ ਡੇਲੀ ਮੀਂਹ ਪੈਂਦਾ ਹੀ ਰਹਿੰਦਾ, ਪਤਾ ਨਹੀਂ ਗੱਲ।
ਤੇ ਸੇਵਾ ਸ਼ੁੱਧ ਹੋਵੇ, ਸੇਵਾ ਭਾਵਨਾ ਵਾਲੀ ਹੋਵੇ, ਈਰਖਾ ਭਾਵ ਵਾਲੀ ਹੋਵੇ, ਉਹ ਸੇਵਾ ਬਣ ਗਈ।
ਮੈਂ ਸੁਬਾਹ ਉੱਠੀ ਸੀ ਉਦੋਂ ਵੀ ਭੂਰ ਜਿਹੀ ਪਈ ਜਾਂਦੀ ਸੀਗੀ। ਤੇ ਲਓ ਜੀ, ਵੀਡੀਓ ਫਿਰ ਜ਼ਿਆਦਾ ਲੰਬੀ ਹੋ ਜੀ, ਮੈਂ ਤੁਹਾਨੂੰ ਦਿਖਾਉਣੀ ਆ ਕੋਟੀ ਬਣੀ ਵੀ। ਤੇ
ਜ਼ਿੰਮੇਵਾਰੀ ਚੌਧਰ ਵਾਲੀ ਸੇਵਾ।
ਇੱਕ ਇੱਕ
ਆਪਣੇ ਗੁਰੂ ਰਾਮਦਾਸ ਦੇ ਪੁੱਤਰ ਨੇ ਬਹੁਤ
ਕਣੀਆਂ ਪੈਂਦੀਆਂ ਨਾ ਸੀਸੇ ਤੇ ਖੜਕਾ ਹੁੰਦਾ।
ਉਹ ਵਿਚਾਰ ਨੁਕਸਾਨ ਕਰ ਗਏ।
ਇੱਕ ਭੈਣ ਆਪਣੇ ਨਾਲ ਜੁੜੇ ਹੋਏ ਆ, ਉਹ ਭੈਣ ਦੇ ਚੈਨਲ ਦਾ ਨਾਂ ਹੈਗਾ ਗੁਰਬਾਣੀ, ਗੁਰਬਾਣੀ ਹੋਈ ਆ। ਤੇ ਆਪਣੀ ਵੀਡੀਓ ਵੀ ਹੁਣ ਵੇਖਦੇ ਹੋਣਗੇ, ਉਹ ਵੇਖਣਗੇ ਆਪਣੀ ਵੀਡੀਓ। ਤੇ ਤਹਿ ਦਿਲੋਂ ਧੰਨਵਾਦ, ਮੇਰੀ ਭੈਣ ਬਹੁਤ ਸੋਹਣੀ ਮੈਨੂੰ ਵਧੀਆ ਕਮੈਂਟ ਕਰਦੇ ਆ, ਬਹੁਤ ਤਹਿ ਦਿਲੋਂ ਧੰਨਵਾਦ ਭੈਣ ਦਾ। ਤੇ ਉਹਨਾਂ ਨੇ ਭੈਣ ਨੇ ਕਮੈਂਟ ਕੀਤਾ ਸੀ ਵੀ ਇੱਕ ਤੱਕ ਉਹਨਾਂ ਨੇ ਚਿੱਟੀ ਜਾਕਟ ਬਣਵਾਉਣੀ ਸੀਗੀ, ਕਮੈਂਟ ਵੀ ਕੀਤਾ ਵਿੱਚ, ਮੈਂ ਕਮੈਂਟ ਪੜ੍ਹਿਆ ਵਾ। ਇੱਕ ਖਣੀ ਇੱਕ ਸਾਲ ਦੇ ਬੱਚੇ ਦਾ ਸੈੱਟ ਬਣਾਉਣਾ ਸੀਗਾ। ਤੇ ਤੁਸੀਂ ਮੇਰਾ ਨੰਬਰ ਸਕਰੀਨ ਦੇ ਉੱਪਰ ਹੀ ਹੁੰਦਾ ਗਾ, ਕੋਈ ਵੀ ਤੁਸੀਂ ਮੈਥੋਂ ਕੁਛ ਪੁੱਛਣਾ ਹੈ ਨਾ, ਤੁਸੀਂ ਮੇਰਾ ਮੈਂ ਉਹ ਭੈਣ ਨੂੰ ਮੈਸੇਜ ਵੀ ਫੋਨ ਵੀ ਮੈਂ ਵੀਡੀਓ ਰਾਹੀਂ ਦੱਸਦੀ ਹਾਂ। ਭੈਣ, ਮੇਰਾ ਨੰਬਰ ਨਾ ਫੋਨ ਦੇ ਉੱਪਰ ਹੁੰਦਾ ਵਾ। ਅਤੇ ਬਹੁਤ ਵਧੀਆ ਭੈਣ ਨੇ ਮੇਰਾ ਖੁਦ ਨਾਂ ਲੈ ਕੇ ਵੀਰਪਾਲ ਵੀ ਬਹੁਤ ਸੋਹਣਾ ਵਧੀਆ ਕਮੈਂਟ ਕੀਤਾ, ਮੈਨੂੰ ਬਹੁਤ ਚੰਗਾ ਲੱਗਿਆ। ਮੈਂ ਰਾਤ ਪੜ੍ਹਿਆ ਕਮੈਂਟ, ਕਮੈਂਟ ਕੀਤੇ ਤਾਂ ਮੇਰਾ ਕਾਫੀ ਪਹਿਲਾਂ ਦੀ ਵੀਡੀਓ ਦਾ ਕੀਤਾ ਲੱਗਦਾ ਹੈਗਾ। ਅਤੇ ਭੈਣ, ਤੁਸੀਂ ਨਾ ਮੈਨੂੰ ਫੋਨ ਲਾ ਲਿਓ, ਕੋਈ ਗੱਲ ਨਹੀਂ, ਤੁਸੀਂ ਕੁਛ ਵੀ ਬਣਵਾਉਣਾ ਹੈਗਾ। ਅਤੇ ਭੈਣ ਨੇ ਕਿਹਾ ਸੀ ਵੀ ਕਿੰਨਾ ਖਰਚਾ ਆਊਗਾ, ਕਿਉਂਕਿ ਐਂ ਵੈਸੇ ਨਹੀਂ ਗੱਲ ਹੁੰਦੀ, ਮੈਂ ਤਾਂ ਹੀ ਹਰੇਕ ਫੋਨ ਨੰਬਰ ਦਿੰਦੀ ਹੁੰਦੀ ਹਾਂ ਵੀਡੀਓ 'ਤੇ, ਕਿਉਂਕਿ ਹੁਣ ਮੈਂ ਦੋਨਾਂ ਵੀਡੀਓ 'ਤੇ ਨੰਬਰ ਦੇਣ ਲੱਗ ਗਈ, ਕਿਉਂਕਿ ਵੀ ਮੇਰਾ ਕੰਮ ਥੋੜ੍ਹਾ ਜਿਹਾ ਮੈਨੂੰ ਨੰਬਰ ਦੇਣਾ ਜ਼ਰੂਰੀ ਹੁੰਦਾ ਗਾ। ਅਤੇ ਜਦੋਂ ਤੁਸੀਂ ਮੇਰੇ ਤੋਂ ਕੁਛ ਵੀ ਪੁੱਛਣਾ, ਤੁਸੀਂ ਮੇਰਾ ਨੰਬਰ ਲੈ ਕੇ ਤੁਸੀਂ ਜਦੋਂ ਮਰਜ਼ੀ ਮੈਨੂੰ ਗੱਲ ਕਰੋ ਤੁਸੀਂ ਮੇਰੇ ਨਾਲ, ਇਹ ਨਹੀਂ ਕੋਈ ਗੱਲ ਹੈਗੀ ਮੈਂ ਫੋਨ ਨਾ ਚੱਕੂੰਗੀ। ਅਤੇ ਚੱਕਦੀ ਮੈਂ ਜ਼ਿਆਦਾ WhatsApp 'ਤੇ ਹੀ ਆ, ਮੈਂ ਡਾਇਰੈਕਟ ਕਾਲ ਥੋੜ੍ਹੇ ਜਿਹੇ ਘੱਟ ਚੱਕਦੀ ਹਾਂ, ਕਿਉਂਕਿ ਜੇ ਤਾਂ ਮੇਰਾ ਵਾਈਫਾਈ 'ਤੇ ਚੱਲਦਾ ਹੈਗਾ ਡਾਇਰੈਕਟ, ਮੇਰੇ ਕਈ ਵਾਰ ਨਹੀਂ ਵੀ ਪੈਸੇ ਹੁੰਦੇ, ਫਿਰ ਮੈਂ ਵਾਈਫਾਈ 'ਤੇ ਜ਼ਿਆਦਾ ਹੁੰਦਾ ਮੇਰਾ ਵਾ। ਜਦੋਂ ਮਰਜ਼ੀ ਤੁਸੀਂ ਮੈਨੂੰ ਗੱਲ ਕਰੋ ਤੁਸੀਂ ਮੇਰੇ ਨਾਲ। ਅਤੇ ਮੈਂ ਕਿਹਾ ਭੈਣ ਨੂੰ ਦੱਸਦੀ, ਗੁਰਬਾਣੀ ਚੈਨਲ ਵਾਲੇ ਆ ਭੈਣ। ਲਓ ਜੀ ਦੇਖੋ, ਵੈਸੇ ਮੈਂ ਤੁਹਾਨੂੰ ਕੋਟੀ ਪਹਿਲਾਂ ਵੀ ਤੁਹਾਨੂੰ ਮੈਂ ਕਲਰ ਵਗੈਰਾ ਦਿਖਾਈ ਸੀ ਨਾ ਇਹਦੇ, ਅਤੇ ਹੁਣ ਇਹ ਪ੍ਰੋਪਰ ਬਣ ਕੇ ਰੈਡੀ ਹੋ ਗਈ। ਦੇਖੋ ਜੀ, ਪ੍ਰੋਪਰ ਬਣ ਕੇ ਰੈਡੀ ਹੋ ਗਈ। ਦੇਖੋ, ਇਹ ਨਾ ਬਾਰਾਂ ਕੁ ਸਾਲ, ਦਸ ਸਾਲ ਦਾ ਦੀ ਕੁੜੀ ਆ, ਇਹ ਮੁਕੇਰੀਆਂ 'ਚ ਘੱਲਣੀ ਆਪਾਂ ਇਹ। ਇਹਨਾਂ ਦੇ ਨਾਲ ਇੱਕ ਜਾਕਟ ਵੀ ਆ ਮੁਕੇਰੀਆਂ ਵਾਲੀ ਭੈਣ ਦੀ। ਵੈਸੇ ਪਿਛਲੇ ਸਾਲ 'ਚ ਵੀ ਉਹਨਾਂ ਨੇ ਮੇਰੇ ਤੋਂ ਕਾਫੀ ਕੁਛ ਮੰਗਵਾਇਆ ਸੀਗਾ, ਅਤੇ ਆਰਡਰ ਤਾਂ ਆਪਾਂ ਨੂੰ ਉਦੋਂ ਦੀ ਆਇਆ ਸੀ, ਪਰ ਆਪਣੇ ਕੋਲ ਟਾਈਮ ਨਾ ਹੋਣ ਕਰਕੇ ਫਿਰ ਉਦੋਂ ਨਹੀਂ ਬਣਾ ਕੇ ਦਿੱਤਾ ਗਿਆ ਹੈਗਾ। ਅਤੇ ਇਹ ਆਪਾਂ ਇੱਕ ਉਹਨਾਂ ਜਾਕਟ ਆ ਬਲੈਕ ਕਲਰ ਦੇ ਨਾਲ, ਆਪਾਂ ਜਾਕਟ ਵੀ ਘੱਲਾਂਗੇ। ਇਹ ਆਪਾਂ ਦਿਖਾਵਾਂਗੇ ਤੁਹਾਨੂੰ ਵੀ ਪਿੰਡ ਕਾਲੇ ਕਲ ਚੈਨਲ 'ਤੇ। ਦੇਖੋ ਜੀ, ਬਹੁਤ ਸੋਹਣੀ ਬਣ ਕੇ ਰੈਡੀ ਹੋ ਗਈ। ਤੁਸੀਂ ਵੀ ਬਣਵਾਉਣੀ ਹੋਵੇ ਤੇ ਨੰਬਰ ਆਪਣਾ ਸਕਰੀਨ 'ਤੇ। ਇਹ ਅੱਠ ਸਾਲ ਦਾ ਬੱਚਾ, ਬਾਰਾਂ ਸਾਲ ਦਾ, ਦਸ ਸਾਲ ਦਾ ਆਰਾਮ ਨਾਲ ਆਊਗੀ ਇਹ। ਦੇਖੋ ਜੀ, ਇਹ ਬਾਹਾਂ ਬਣਾ ਕੇ ਰੈਡੀ ਕਰਤੀਆਂ। ਮੈਂ ਤੁਹਾਨੂੰ ਇਹ ਦਿਖਾਈ ਤਾਂ ਤੁਹਾਨੂੰ ਵੀਡੀਓ ਦੇ ਵਿੱਚ ਇਹ। ਇਹ ਤੁਸੀਂ ਜਦੋਂ ਵੀ ਬਣਾਉਣੀ ਹੋਵੇ ਨਾ, ਕਈ ਵਾਰ ਕਹਿੰਦੇ ਬਣ ਸਾਨੂੰ ਦੱਸਿਆ ਕਰੋ। ਹੁਣ ਆਪਾਂ ਕੈਮਰਾ ਸੈੱਟ ਕਰ ਲਈਏ ਆਪਣਾ, ਫਿਰ ਤੁਹਾਨੂੰ ਦੱਸਦੇ ਹਾਂ। ਲਓ ਜੀ ਦੇਖੋ, ਇਹ ਆਪਾਂ ਬਾਂਹ ਬਣ ਕੇ ਰੈਡੀ ਕੀਤੀ ਆ। ਦੇਖੋ ਜੀ, ਦੇਖੋ ਆਪਾਂ ਵੀਹ ਜੋਟੇ ਇੱਥੋਂ ਪਾ ਲਏ ਸੀਗੇ, ਵੀਹ ਜੋਟੇ ਪਾ ਕੇ ਸਤਾਈ ਜੋਟੇ ਆਪਾਂ ਇੱਥੋਂ ਪਾ ਲਏ, ਸੱਤ ਜੋਟੇ ਪਾ ਕੇ ਸਤਾਈ ਜੋਟੇ ਵਧਾ ਲਏ। ਫਿਰ ਆਪਾਂ ਇੱਥੋਂ ਤੱਕ ਆਪਾਂ ਇਸ ਤਰ੍ਹਾਂ ਹੀ ਬੁਣੀ ਗਏ। ਫਿਰ ਆਪਾਂ ਚੌਥੀ ਪੰਜਵੀਂ 'ਚ ਚੌਥੀ ਪੰਜਵੀਂ ਸਿਲਾਈ ਵਧਾਉਂਦੇ ਵਧਾਉਂਦੇ ਇੱਥੋਂ ਪੈਂਤੀ ਜੋਟੇ ਕਰ ਲਏ ਆਪਾਂ। ਆਹ ਚੀਜ਼ ਪੈਂਤੀ ਜੋਟੇ ਕਰ ਲਏ। ਲਓ ਜੀ, ਮੀਂਹ ਆ ਗਿਆ ਤੇ ਮੇਰੇ ਕੱਪੜੇ ਵੀ ਬਾਹਰ ਰਹਿ ਗਏ। ਮੀਂਹ ਤਾਂ ਖੜ੍ਹਾ ਹੀ ਨਹੀਂ ਛੱਡਦਾ ਹੈਗਾ। ਕੱਪੜੇ ਵੀ ਕਾਫੀ ਸੀਗੇ, ਨਹੀਂ ਮੈਂ ਅੰਦਰ ਵੀ ਪਾ ਲੈਂਦੀ। ਚਲੋ ਵੇਖੀ ਜਾਓ ਫਿਰ ਹੁਣ। ਲਓ ਜੀ, ਪੈਂਤੀ ਜੋਟੇ ਆਪਾਂ ਇੱਥੋਂ ਪਾ ਲਏ।
ਇੱਥੋਂ ਆਪਾਂ ਪਾਏ ਸੀਗੇ ਤੇਤੀ ਜੋਟੇ, ਤੇਤੀ ਜੋਟੇ ਪਾ ਕੇ ਉੱਪਰੋਂ ਆਪਾਂ ਅੱਠ ਜੋਟੇ ਵਧਾ ਕੇ ਚਾਲੀ ਜੋਟੇ ਕਰ ਲਏ। ਆਹ ਚੀਜ਼ ਦੇ ਚਾਲੀ ਜੋਟੇ ਇੱਥੋਂ, ਆਹ ਚੀਜ਼ ਦੇ ਚਾਲੀ ਜੋਟੇ ਆ। ਫਿਰ ਆਪਾਂ ਇੱਥੋਂ ਸੋਲਾਂ ਇੰਚ ਤੋਂ ਆਪਾਂ ਇਹ, ਕਿਉਂਕਿ ਦਸ ਸਾਲ ਦੇ ਬੱਚੇ ਦੀ ਕੋਟੀ ਆ, ਤੇ ਇੱਥੋਂ ਤੋਂ ਲੈ ਕੇ ਆਪਾਂ ਸੋਲਾਂ ਇੰਚ ਤੱਕ ਆਪਾਂ ਬੁਣਿਆ ਸੀਗਾ, ਸੋਲਾਂ ਤੋਂ ਮੋਢੇ ਕੱਢੇ ਸੀਗੇ। ਜਿਹੜੀ ਆਪਾਂ ਜਾਕਟ ਕੋਟੀ ਆਪਣੀ ਕੱਢਦੇ ਆ, ਉਹਦੇ ਆਪਾਂ ਮੋਢੇ ਕੱਢਦੇ ਹੁੰਦੇ ਆ ਅਠਾਰਾਂ ਇੰਚ, ਉੱਨੀ ਇੰਚ ਤੇ, ਕਿਉਂਕਿ ਛੋਟੀ ਸੀਗੀ ਇਹ। ਫਿਰ ਆਪਾਂ ਇੱਥੇ ਤੋਂ ਲੈ ਕੇ ਸੋਲਾਂ ਇੰਚ ਦੇ ਮੋਢੇ ਕੱਢੇ ਸੀ ਆਪਾਂ ਆਹ ਚੀਜ਼ ਦੇ ਸੋਲਾਂ ਇੰਚ ਦੇ, ਤੇ ਸੱਤ ਇੰਚ ਤੱਕ ਆਪਾਂ ਆਹ ਬਣਾਇਆ ਸੀਗਾ ਮੋਢਾ, ਸੱਤ ਇੰਚ ਤੱਕ ਬਣਾਇਆ ਗਾ। ਲਓ ਜੀ, ਆਹ ਬਣ ਕੇ ਬਾਂਹ ਤਿਆਰੀ ਹੋਈ ਸੀਗੀ। ਇਹਨੂੰ ਵੀ ਤੁਸੀਂ ਬਾਹਰ ਰੱਖਣੀ ਹੈ, ਜਿਹੜੀਆਂ ਮੇਰੀਆਂ ਭੈਣਾਂ ਨੂੰ ਨਹੀਂ ਨਾ ਪਤਾ ਲੱਗਦਾ ਹੈਗਾ। ਤੁਸੀਂ ਜੈਂਟਸ ਕੋਟੀ ਬਣਾਓ, ਲੇਡੀਜ਼ ਬਣਾਓ, ਜਿੰਨੀ ਲਵਾਈ ਥੱਲਿਓ ਨੀਚੇ ਆਹ ਚੀਜ਼ ਦੀ ਹੋਊਗੀ ਨਾ, ਤੁਸੀਂ ਬਾਹਾਂ ਇੰਨੀਆਂ ਨੀਵੀਆਂ ਬਣਾਇਆ ਕਰੋ। ਮੇਰਾ ਵੀਡੀਓ 'ਚ ਦੱਸਣ ਦਾ ਵੀ ਇਹੀ ਸੀਗਾ ਵੀ ਮੈਂ ਤੁਹਾਨੂੰ ਦੱਸਾਂ, ਜਿਹੜੀ ਆਹ ਬਾਂਹ ਇਹ ਇਹ ਇੰਨੀ ਮਿਹਨਤ ਆ ਉਹਦੀ, ਕੋਈ ਜਮਾ ਪ੍ਰੋਪਰ ਆਪਣੀ ਇੱਕੋ ਜਿਹੀ ਬਾਂਹ। ਭਾਵੇਂ ਤੁਸੀਂ ਚਾਰ ਸਾਲ ਦੇ ਬੱਚੇ ਦਾ ਬਣਾਓ ਸੈੱਟ, ਪੰਜ ਸਾਲ ਦੇ ਦਾ ਬਣਾਓ, ਜੈਂਟਸ ਕੋਟੀ ਬਣਾਓ, ਲੇਡੀਜ਼ ਬਣਾਓ, ਜਿੰਨੀ ਆਹ ਚੀਜ਼ ਦੀ ਲਵਾਈ ਆ ਤੇ ਇੰਨੀ ਲਵਾਈ ਆਪਣੀ ਬਾਂਹ ਦੀ ਹੁੰਦੀ ਪ੍ਰੋਪਰ ਸੇਮ। ਦੇਖੋ ਜੀ, ਇਹ ਆਪਣੀ ਬਾਂਹ ਦੀ ਇੰਨੀ ਲਵਾਈ ਆਉਂਦੀ ਹੁੰਦੀ। ਫਿਰ ਆਪਾਂ ਕਟਾਈ ਪਾ ਦਿੰਦੇ ਹੁੰਦੇ ਆ, ਦੋ ਇੰਚ ਦੇ ਕਟਾਈ ਪਾਉਂਦੇ, ਬਹੁਤ ਭੈਣਾਂ ਘੱਟ ਪਾਉਂਦੀਆਂ ਹੋਣੀਆਂ। ਤੇ ਦੇਖੋ ਜੀ, ਦੋ ਇੰਚ ਦੀ, ਜਿਵੇਂ ਸੋਲਾਂ ਇੰਚ ਤੇ ਆਪਾਂ ਇੱਥੋਂ ਆਹ ਕਰ ਲਿਆ ਸੀਗਾ, ਸੋਲਾਂ ਇੰਚ ਦੀ ਬਣਾ ਲਈ, ਤੇ ਅਠਾਰਾਂ ਇੰਚ ਤੱਕ ਆਪਾਂ ਦੋ ਇੰਚ ਤੇ ਆਪਾਂ ਤਿੰਨ ਤਿੰਨ ਕੁੰਡੇ, ਚਾਰ ਚਾਰ ਕੁੰਡੇ, ਪੰਜ ਪੰਜ ਕੁੰਡੇ ਘਟਾਉਂਦੇ ਘਟਾਉਂਦੇ ਆਪਾਂ ਇਸ ਤਰ੍ਹਾਂ ਕਾਟ ਪਾ ਲਈ ਸੀ। ਲਓ ਜੀ, ਦੇਖੋ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਆ। ਇੱਥੋਂ ਤੁਸੀਂ ਪੰਜ ਜੋਟੇ ਵਧਾ ਲਓ, ਸੱਤ ਵਧਾ ਲਓ, ਉਹ ਕੋਈ ਗੱਲ ਨਹੀਂ। ਆਹ ਜੀ ਸੋਲਾਂ ਇੰਚ ਤੇ ਤੁਸੀਂ ਇੱਥੋਂ ਮੋਢਾ ਕੱਢੋ, ਸੱਤ ਇੰਚ ਇੱਥੋਂ ਰੱਖੋ। ਆਹ ਕਲਰਾਂ ਬਾਰੇ ਮੈਂ ਤੁਹਾਨੂੰ ਦੱਸਤਾ ਸੀ ਵੀ ਕਲਰ ਆਪਾਂ ਕਿੱਦਾਂ ਬਣਾਵੇ ਸੀ, ਇਹ ਮੈਂ ਤੁਹਾਨੂੰ ਵੀਡੀਓ 'ਚ ਪਹਿਲਾਂ ਦੱਸਿਆ ਹੋਇਆ ਹੈਗਾ। ਦੇਖੋ ਜੀ ਕਿੰਨੀ ਵਧੀਆ, ਕਿੰਨੀ ਸੋਹਣੀ ਸਫਾਈ ਦੇਖੋ ਜੀ ਆਪਣੇ ਹੱਥ ਦੀ। ਆਪਣੇ ਕੋਲ ਕਾਸ ਵੀ ਬਹੁਤ ਜ਼ਿਆਦਾ ਤਾਂ ਹੀ ਹੁੰਦਾ, ਆਪਣੀ ਚੀਜ਼ ਬਹੁਤ ਸੋਹਣੀ ਹੁੰਦੀ ਹੈ। ਦੇਖੋ ਜੀ, ਰੇਟ ਵਗੈਰਾ ਆਪਾਂ ਦੱਸਾਂਗੇ ਪਿੰਡ ਕਾਲੇ ਕੇ ਬਲੋਕ ਦੇ ਵਿੱਚ, ਕਿਉਂਕਿ ਹਜੇ ਆਪਾਂ ਜਿਨ੍ਹਾਂ ਦੀ ਬਣਾਈ ਹੋਈ ਆਪਾਂ ਮਤਲਬ ਕਨਫਰਮ ਨਹੀਂ, ਉਹਨਾਂ ਨੂੰ ਵੀ ਨਹੀਂ ਦੱਸਿਆ ਹੈਗਾ, ਕਿਉਂਕਿ ਜਿਹੜੀਆਂ ਮੇਰੀਆਂ ਭੈਣਾਂ ਮੇਥੋਂ ਸਮਾਨ ਬਣਵਾਉਂਦੀਆਂ ਨੇ, ਜਦੋਂ ਆਪਾਂ ਗੂਗਲ ਪੇ ਕਰਵਾਉਣਾ ਹੁੰਦਾ ਆਪਾਂ ਉਦੋਂ ਹੀ ਦੱਸਦੇ ਹੁੰਦੇ ਵੀ ਤੁਹਾਡੇ ਇੰਨੇ ਬਣ ਗਏ, ਕਿਉਂਕਿ ਆਪਾਂ ਤਾਂ ਬਹੁਤ ਘੱਟ ਲਾਉਣੇ ਹੁੰਦੇ ਆ।
ਪਤਾ ਭੈਣਾਂ ਨੂੰ ਵੀ ਵੀ ਕੱਪੜਾ ਵੀ ਆਪਾਂ ਵੀ ਔਨਲਾਈਨ ਘੱਲਦੇ ਹਾਂ, ਵੀ ਕੱਪੜੇ ਦਾ ਰੇਟ ਵੀ ਬਹੁਤ ਘੱਟ ਹੁੰਦਾ ਗਾ। ਲਓ ਜੀ, ਦੇਖੋ, ਦੱਸਿਓ ਜੀ ਕਿੱਦਾਂ ਬਣੀ ਆਪਣੀ ਕੋਟੀ। ਤੁਸੀਂ ਵੀ ਬਣਵਾਉਣੀ ਹੋਈ ਤੇ ਸਕਰੀਨ ਦੇ ਨੰਬਰ ਮੈਂ ਇਹਦੇ ਉੱਪਰ ਵੀ ਦਊਂਗੀ, ਤੇ ਤੁਸੀਂ ਜਦੋਂ ਮਰਜ਼ੀ ਮੇਰੇ ਨਾਲ ਤੁਸੀਂ ਗੱਲ ਕਰ ਸਕਦੇ ਹੋ। ਨਾ ਤੁਹਾਨੂੰ ਪਤਾ ਵੀ ਮੇਰਾ ਵੀਰਪਾਲ ਆ, ਤੇ ਨਹੀਂ ਫਿਰ ਕਈ ਭੈਣਾਂ ਮੈਨੂੰ ਫੋਨ ਲਾਉਂਦੀਆਂ, ਕਹਿੰਦੇ ਭੈਣੇ ਅਸੀਂ YouTube ਤੁਹਾਡੀ ਵੀਡੀਓ ਵੇਖਦੇ ਹਾਂ, ਫਿਰ ਮੈਨੂੰ ਪਤਾ ਲੱਗ ਜਾਂਦਾ ਵੀ ਆਪਣੇ ਕੋਈ ਆਰਡਰ ਵਾਲੇ ਨਾਲ ਆਪਣੇ ਜੁੜੇ ਆ। ਤੇ ਲਓ ਜੀ ਦੇਖੋ, ਤੁਸੀਂ ਵੀ ਘਰੇ ਇਸ ਤਰ੍ਹਾਂ ਬਣਾਇਆ ਕਰੋ, ਵੇਖੋ ਕਿੰਨੀ ਵਧੀਆ ਬਣ ਕੇ ਬਾਂਹ ਦੀ, ਕਿਉਂਕਿ ਜੀ ਇਹ ਹੈਗੀ ਹੈ ਗਰਲਜ਼ ਦੀ, ਕਿਉਂਕਿ ਕੁੜੀਆਂ ਦੀ ਕਰਕੇ ਫਿਰ ਮੈਨੂੰ ਖੁੱਲੀ, ਜੇ ਬਾਬਾ ਜੈਮ ਬੱਚੇ ਮੁੰਡੇ ਦੀ ਬਣਾਉਂਦੇ ਫਿਰ ਥੋੜ੍ਹੀ ਖੁੱਲੀ ਕਰ ਦਿੰਦੇ, ਇਹ ਫਿਰ ਖੁੱਲੀ ਨਹੀਂ ਚੰਗੀ ਲੱਗਣੀ ਗੀ। ਦੇਖੋ ਜੀ ਕਿੰਨੀ ਸੋਹਣੀ ਸਫਾਈ ਹੈ, ਕਿੰਨੀ ਬਣ ਕੇ ਵਧੀਆ ਤਿਆਰ ਹੋਈ ਆ। ਤੇ ਕਨਫਰਮ ਆਪਾਂ ਕਰਾਂਗੇ ਇਹਦੇ ਰੇਟ ਦਾ ਪਿੰਡ ਕਾਲੇ ਕਿਆਂ ਦੇ ਵਿੱਚ। ਲਓ ਜੀ, ਵੀਡੀਓ ਸੋਹਣੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਤੇ ਮੈਂ ਦੁਬਾਰਾ ਫੇਰ ਬੋਲਦੀ ਹਾਂ, ਜਿਹੜੀਆਂ ਭੈਣਾਂ ਨੇ ਮੇਰੇ ਤੋਂ ਕੁਝ ਵੀ ਪੁੱਛਣਾ ਹੋਵੇ, ਨੰਬਰ ਆਪਣਾ ਸਕਰੀਨ ਦੇ ਉੱਪਰ ਦਿੱਤਾ ਹੁੰਦਾ ਵਾ, ਜਦੋਂ ਮਰਜ਼ੀ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਆ। ਲਓ ਜੀ, ਇਹ ਜੀ ਆਪਣੀ ਕਾਲਰ ਵਾਲੀ ਕੋਟੀ ਰੈਡੀ ਹੋ ਗਈ। ਲਓ ਜੀ, ਤੇ ਫਿਰ ਆਪਾਂ ਬਣਾਵਾਂਗੇ ਫਰਾਕ ਦਿਖਾਵਾਂਗੇ ਆਪਾਂ, ਉਹ ਵੀ ਦੋ ਸਾਲ ਦੀ ਦੀ ਹੈਗੀ, ਉਹ ਜਲਦੀ ਘੱਲਣੀ, ਉਹ ਵੀ ਦੋ ਸਾਲ ਦੀ ਕੁੜੀ ਦੀ ਫਰਾਕ ਆ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ, ਤੁਹਾਨੂੰ ਪਹਿਲਾਂ ਸ਼ੁਰੂ ਤੋਂ ਵੀ ਦਿਖਾਵਾਂਗੇ, ਸਾਰੀ ਬਣਾ ਕੇ ਵੀ ਦਿਖਾਵਾਂਗੇ, ਕਿਉਂਕਿ ਪਹਿਲਾਂ ਪਾ ਘੱਲਣੇ ਕਰਕੇ ਮਕੇਰੀਆ ਦੇ ਵਿੱਚ ਮੈਨੂੰ ਜਾਕਟ ਬਣੀ ਜਾਂਦੀ ਹੈ, ਤੇ ਤਾਂ ਫਿਰ ਮੈंने ਫਰਾਕ ਨਹੀਂ ਸੀ ਬਣਾਈ ਹਜੇ, ਉਹ ਵੀ ਜਲਦੀ ਘੱਲਣੀ ਆਪਾਂ। ਚਲੋ ਜੀ ਠੀਕ ਹੈ, ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਚਲੋ ਜੀ।